ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ Video ਦੇ ਵਿੱਚ। ਤੇ ਜਿਹੜੇ ਮੇਰੇ ਵੀਰ Video ਵੇਖ ਰਹੇ ਨੇ, ਉਹਨਾਂ ਦਾ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰ ਨਵੇਂ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜਾ ਅਰਜਨ ਦਾ ਫੈਨ ਆ, ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸੋ, ਤੇ ਜਿਹੜਾ ਜੌਂਡੀਅਰ ਦਾ ਫੈਨ ਆ ਉਹ ਵੀ। ਤੇ ਬਾਪੂ ਆ ਗਿਆ ਅੱਜ ਆਪਣੇ ਨਾਲ। ਬਾਪੂ ਵਾਕਈ ਜਿੰਦਾਬਾਦ ਹੀ ਹੈ ਬਾਪੂ। ਤੇ ਬਾਪੂ ਇੱਧਰ ਸੁਣ ਡਿਆ ਫੋਨ। ਤੇ ਹੁਣ ਆਪਾਂ ਕਰਦੇ ਆਂ ਬਾਪੂ ਨੇ
ਡਿੱਗਦਾ ਝੋਟਾ ਡਿੱਗਦਾ, ਉਧਰੋਂ ਵਾਹੀ ਜਾਂਦਾ ਵਾ। ਉਹ ਵਾਹੀ ਜਾਣ ਡਿਆ ਆਪਾਂ।
ਉਧਰ ਗਿਆ ਆਪਣਾ ਬੰਦਾ ਜੰਦਰਾ ਲਾਉਣ, ਆ ਕੇ ਫਿਰ ਹਲ ਪਾਊਗਾ। ਤੇ ਨਾਲ ਹੀ ਆਪਾਂ ਕੰਪਿਊਟਰ ਕਰਾਇਆ ਲਾਇਆ, ਨਾਲ ਹੀ ਅੱਜ ਵਾਹ ਕੇ ਨਾਲ ਹੀ ਇਹਨੂੰ ਤਿਆਰ ਕਰਕੇ ਮੱਕੀ ਬੀਜਣ ਵਾਲੀ ਕਰਕੇ ਫੇਰ ਜਾਣਾ ਵਾ। ਇੱਕ ਨਾ ਰੂਟਾਵੇਟਰ ਉਹ ਹੁਣ ਲਾਏਗਾ ਤੇ ਲਾ ਕੇ ਤੇ ਫੇਰ ਆਪਾਂ ਇੱਥੇ ਡੰਡਾ ਡੇਰਾ ਆਪਣਾ ਅੱਜ। ਇਹ ਪੈਲੀ 'ਚ ਬਹੁਤ ਰੇਤਾ ਪੈ ਚੁੱਕੀ ਸੀ ਜਦੋਂ ਪਾਣੀ ਆਇਆ ਸੀ ਦਰਿਆ ਦਾ, ਤੇ ਉਦੋਂ ਰੇਤਾ ਪਤਾ ਨਹੀਂ ਕਿੱਥੋਂ ਪੱਟ ਪੱਟ ਕੇ ਰੇਤਾ ਰੇਤਾ ਕਰਤੀ, ਫਿਰ ਬਾਅਦ 'ਚ ਆਪਾਂ ਖਰੀਦੀ ਏ।
ਲਓ ਮਿੱਤਰੋ, ਪਿੰਡਾਂ ਦਾ ਭਾਈਚਾਰਾ ਆਹ ਹੁੰਦਾ ਵਾ। ਹੁਣ ਆਹ ਦੋ Tractor ਤੇ ਆਪਣੇ ਖਲੋਤੇ ਤੇ ਤੀਜਾ ਭਾਜੀ ਆਪਣਾ ਗਵਾਂਢੀ ਆਇਆ ਪੈਲੀ ਵਾਹੁੰਦਾ। ਚਾਹ ਆਈ ਸੀ ਤੇ ਉਹ ਵੀ ਪੀਣ ਲੱਗ ਪਏ। ਪਿੰਡਾਂ ਦਾ ਭਾਈਚਾਰਾ ਤੇ ਆਹ ਚੀਜ਼ ਆ ਵੀ ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਔਖੇ ਟਾਈਮ ਨਾਲ ਖੜ੍ਹ ਜਾਂਦੇ ਆ ਆਪਾਂ। ਤੇ ਖਾਸ ਕਰਕੇ ਪਿੰਡਾਂ ਵਾਲਿਆਂ ਕੋਲ ਟਾਈਮ ਤੇ ਇੱਕ ਦੂਜੇ ਸੱਜਣ ਮਿੱਤਰ ਲਈ ਹੁੰਦਾ ਹੀ ਹੁੰਦਾ ਵਾ, ਖੜ੍ਹੇ ਆ। ਤੇ ਹੁਣ ਉਧਰ ਕੰਪਿਊਟਰ ਚੱਲਣ ਡਿਆ ਵਾ। ਪਿੰਡਾਂ ਦੀ ਖਾਸ ਗੱਲ ਇਹ ਆ ਤੇ ਹੁਣ ਚਲੋ ਸ਼ਹਿਰਾਂ ਵਾਲੇ ਮਾੜੇ ਨਹੀਂ, ਸਾਰੇ ਵਧੀਆ ਨੇ, ਆਪਾਂ ਨਹੀਂ ਕਹਿੰਦੇ ਮਾੜੇ ਆ, ਸਭ ਵਧੀਆ ਨੇ ਆਪੋ ਆਪਣੀ ਜਗ੍ਹਾ, ਪਰ ਉੱਥੇ ਗਵਾਂਢੀ ਗਵਾਂਢੀ ਦੀ ਗੱਲ ਨਹੀਂ ਸੁਣਦਾ। ਇੱਥੇ ਹੁਣ ਜਿੱਦਾਂ ਹੁਣ ਜਦੋਂ ਕਿਤੇ ਪੈਲੀਆਂ ਪੂਲੀਆਂ ਵਾਹਦੇ, ਕਣਕਾਂ ਬੀਜੀਆਂ ਜਾਂਦੀਆਂ, ਫਿਰ ਇੱਕ ਲੈ ਕੇ Tractor ਖਲੋਤਾ ਤੇ 10-10 ਜਣੇ ਖਲੋ ਜਾਂਦੇ ਆ, 10-10 ਜਣੇ।
ਤੇ ਗੱਲਾਂ ਬਾਤਾਂ ਤੇ ਨਜ਼ਾਰੇ, ਜੋ ਨਜ਼ਾਰੇ ਖੇਤਾਂ ਦੇ ਆ ਨਾ, ਸਹੀ ਗੱਲ ਤੁਹਾਨੂੰ ਦੱਸਾਂ, ਹੋਰ ਨਹੀਂ ਕਿਤੇ ਵੀ ਆ ਸਕਦੇ। ਭਾਵੇਂ ਅਮਰੀਕਾ, ਕੈਲੀਫੋਰਨੀਆ ਜਾਂ ਕੈਨੇਡਾ, ਯੂਕੇ 'ਚ ਬੈਠੇ ਜਿਹੜੇ, ਉਹ ਨਜ਼ਾਰੇ ਨਹੀਂ ਆ ਸਕਦੇ ਜੋ ਨਜ਼ਾਰੇ ਇੱਥੇ ਆ। ਬਾਕੀ ਇੱਦਾਂ ਹੀ Tractor ਖੜ੍ਹੇ ਆ। ਹੁਣ ਆਪਾਂ ਉਹਦੇ ਵਿੱਚ ਤੁਸੀਂ Video ਸ਼ੁਰੂ ਤੋਂ ਦੇਖਣਾ ਕਿੱਦਾਂ ਇਹ ਪੈਲੀ ਆ, ਨਾਲੇ ਕੰਪਿਊਟਰ ਫੇਰ ਫੂਰ ਸਾਰਾ ਸੈੱਟ ਕਰਕੇ ਤਿਆਰ ਕਰਕੇ ਜਾਣਾ, ਸਵੇਰੇ ਬੀਜਣੀ ਹੈ, ਕਿਉਂਕਿ ਇਹਨੂੰ ਬਥੇਰੇ ਦਿਨ ਖੁੱਲ੍ਹੇ, ਮਤਲਬ ਇਹ ਮਾੜੀ ਮੋਟੀ ਜਿਹੀ ਵਾਹ ਵੂਹ ਕੇ ਛੱਡ ਛੱਡੀ, ਉਹ ਜਵੀ ਜੁਵੀ ਫੇਰ ਉੱਗ ਪਈ ਇੱਦਾਂ ਹੀ। ਤੇ ਬਸ ਹੁਣ ਚਲੋ ਖਿੱਚ ਕੇ ਰੱਖੋ ਕੰਮ ਨੂੰ, ਖੇਤੀਬਾੜੀ ਮਹਿਕਮਾ। ਬਾਕੀ ਜੋ ਸਕੂਨ ਹੈ ਨਾ ਤੇ ਬਾਪੂ ਨਾਲ ਜੋ ਨਜ਼ਾਰਾ, ਅੱਗੇ ਆਉਣ ਵਾਲੀਆਂ Video ਹੁਣ ਸਿਰਾ ਹੀ ਆਉਣੀਆਂ, ਹੁਣ ਟੱਕਰ ਦੀਆਂ ਆਉਣੀਆਂ ਕੱਲ੍ਹ ਨੂੰ। ਪਾਵਰ ਪਲੱਸ 57 HP ਵਾਲਾ ਤੇ 52 ਦਾ ਕੱਲ੍ਹ ਨੂੰ ਐ ਆਪਾਂ ਪੂਰੇ ਵੇਰ ਕੇ ਚਲਾਉਣੇ ਇੱਕ ਦੂਜੇ ਨਾਲ, ਕਿਹੜਾ ਕਿੰਨਾ ਤੇਲ ਖਾਂਦਾ ਤੇ ਕੰਮ ਕਿਹੜਾ ਕਿੰਨਾ ਕਰਦਾ ਵਾ। 14 ਕਿੱਲੇ ਥਾਂ ਵਾ, ਸੱਤਾਂ ਸੱਤਾਂ ਕਿੱਲਿਆਂ 'ਚ ਛੱਡ ਲੈਣੇ ਆ ਜਾਂ ਇਕੱਠੇ ਛੱਡ ਲੈਣੇ ਆ। ਤੇਲ ਤੋਂ ਪਤਾ ਲੱਗ ਜਾਣਾ ਕਿਹਨੇ ਤੇਲ ਜ਼ਿਆਦਾ ਖਾਧਾ ਵਾ, ਇਹ ਵੀ ਪਤਾ ਲੱਗ ਜਾਣਾ ਤੇ ਕੰਮ ਦਾ ਤੇ ਆਪ ਹੀ ਪਤਾ ਲੱਗ ਜਾਣਾ ਜਦੋਂ ਤੋਰੇ ਦਾ। Video ਤੁਸੀਂ ਆਪ ਹੀ ਦੱਸ ਦੇਣਾ ਸਾਰਿਆਂ ਕਮੈਂਟ ਕਰਕੇ। ਬਾਕੀ ਮੱਕੀ ਵਾਲੇ ਮੇਰੇ ਵੀਰ, ਜਿਹੜੇ ਮੇਰੇ ਵੀਰ ਬਲੈਕ 'ਚ ਬੀਜ ਲੈਣ ਡਏ ਆ, ਮੇਰੇ ਭਰਾ ਧਿਆਨ ਨਾਲ ਲਓ, ਬਹੁਤ ਬਲੈਕ ਬਹੁਤ ਜ਼ਿਆਦਾ ਹੋਣ ਡਈ। ਜੇ 2200-2300 ਦੀ ਥੈਲੀ ਮਿਲਣੀ ਸੀ ਤੇ ਉਹ ਆਪਾਂ ਨੂੰ 3000 3200 ਦੀ ਥੈਲੀ ਮਿਲਣ ਡਈ ਹੈ, ਕਿਉਂਕਿ ਗੋਭੀ ਨੇ ਵੀ ਰਗੜਤਾ ਕਿਸਾਨਾਂ ਨੂੰ। ਠੀਕ ਆ, ਜਿੱਦਾਂ ਹੁਣ ਆਪਣੀ ਜਵੀ ਆਪਾਂ ਪਹਿਲੇ ਦਸੰਬਰ 'ਚ ਵੇਚ ਲਈ ਸੀ, ਜਨਵਰੀ ਤੋਂ ਪਹਿਲਾਂ ਪਹਿਲਾਂ, ਉਦੋਂ ਰੇਟ ਹੈਗਾ ਸੀ 400, 450। ਹੁਣ ਤੇ 60 ਰੁਪਈਏ ਕੁਇੰਟਲ ਦਾ, 50 ਰੁਪਈਏ ਵੱਢਣ ਵਾਲੇ ਲੈਣ ਡਏ ਨੇ। ਆਹ ਤੇ ਕੀ ਬਚੂ ਤੇ ਕੀ ਹੋਊਗਾ ਤੇ ਕੀ ਜ਼ਿਮੀਂਦਾਰ ਕੀ ਕਰੂਗਾ? ਉਹ ਹੁਣ ਵਿੱਚ ਵੀ ਨਹੀਂ ਵਗਦੀ, ਕਿਉਂਕਿ ਜਵੀ ਹੋ ਗਈ ਵੱਡੀ ਜ਼ਿਆਦੀ ਤੇ ਵਿੱਚ ਵੀ ਰੋਕ ਨਹੀਂ ਆਉਣ ਡਿਆ, ਫਿਰ ਪੈਲੀ ਨਹੀਂ ਬਣਦੀ ਛੇਤੀ। ਬੜੀ ਸਮੱਸਿਆ ਪਈ।
ਲੋ ਮਿੱਤਰੋ, ਗੱਡੀਆਂ ਸਾਡੀਆਂ ਪਹੁੰਚ ਗਈਆਂ ਤਵੀਆਂ ਲੈ ਕੇ। ਹੁਣ ਹਿਸਾਬ ਲਾ ਲਓ, ਆਹ ਜਿੰਨਾ ਥਾਂ ਆ ਗੰਨੇ ਦੇ ਨਾਲ ਨਾਲ ਐ, ਉਧਰੋਂ ਸੋਲਰ ਤੋਂ ਐ ਨੂੰ ਆਹ ਗੰਨੇ ਵਾਲਾ ਐ, ਜਿੰਨਾ ਵੀ ਉਧਰੋਂ ਐ ਨੂੰ ਸਾਹਿਬ ਅੱਜ ਧੂੜ ਪੱਟਣੀ ਇਹਦੀ, ਅਲਖ ਲਾਹ ਦੇਣੀ ਅਲਖ।
ਬਾਕੀ ਆਪਾਂ ਨੂੰ ਵੀ ਦੇਖ ਲਿਓ ਇੱਕ ਵਾਰੀ ਤੁਸੀਂ। ਪਿਆਰਿਓ, ਸੋਹਣਿਓ, ਸੱਜਣੋ, ਤੁਹਾਡਾ ਸਵਾਗਤ ਹੈ ਆਪਣੀ Video ਦੇ ਵਿੱਚ। ਲਾਈਕ ਜ਼ਰੂਰ ਕਰਿਓ। ਹੁਣ ਦੱਸਾਂਗੇ ਤੁਹਾਨੂੰ ਗਾਂਹ ਗਾਂਹ ਸੋਲਰ ਵਾਲੀ ਮੋਟਰਾਂ ਵੀ ਲਵਾਉਣੀਆਂ, ਉਹ ਵੀ ਤੁਹਾਨੂੰ ਦੱਸਾਂਗੇ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਕਿੰਨੇ 'ਚ ਫਾਇਦਾ, ਕਿੰਨੇ 'ਚ ਲੱਗਦੀ, ਇਹ ਕਿਹੜੀ ਪਲੇਟ ਲੱਗਣੀ, ਕੀ ਸਾਰਾ ਕੁਝ ਦੱਸਾਂਗੇ ਤੁਹਾਨੂੰ। ਆ ਜੱਸੀ ਪੁੱਤਰ ਆਪਣਾ ਇਹ ਲੈ ਚੱਲਿਆ ਹੁਣੇ ਲੱਕਵਾਂ ਤੇਰੇ ਕੋਲ, ਗੰਨੇ ਨੂੰ ਅੱਗ ਲਾਤੀ ਇਹਨੇ। ਐਡਾ ਸੂਫੀ ਕਿਉਂ? ਚੱਲ ਆਪਣੇ ਬੰਦੇ ਕੋ ਆ ਗੰਨਾ ਸੜਿਆ ਏ। ਚਲੋ ਕਿਸੇ ਵੀ ਫਸਲ ਆ, ਜ਼ਿਮੀਂਦਾਰ ਦੀ ਨੁਕਸਾਨ ਨਹੀਂ ਹੋਣੀ ਚਾਹੀਦੀ। ਉਧਰੋਂ ਆਹ ਸੜ ਗਿਆ, ਚਲੋ ਮਹਾਰਾਜ ਬਚਾਅ ਕਰ ਗਿਆ ਵਾ ਸੱਚੇ ਪਾਤਸ਼ਾਹ। ਆਪਾਂ ਲੱਗੇ ਹੁਣ ਤਿਆਰ ਕਰਨ। ਇੱਧਰ ਪਿਓ ਪੁੱਤ ਖਿੱਚ ਰਹੇ ਨੇ ਕੰਮ ਨੂੰ। ਹਾਏ ਬਾਪੂ ਦਾ Arjun ਭਰਾਵਾ ਲਾਗੇ ਨਹੀਂ ਲੱਗਣ ਦਿੰਦਾ। ਉਧਰ ਗੰਨੇ ਨੂੰ ਅੱਗ ਲੱਗ ਗਈ, ਮਸਾਂ ਕੰਟਰੋਲ ਕੀਤਾ ਵਾ। ਬੜੇ ਵਾਤਾਂ ਨਾਲ, ਬੜਾ ਹੀ ਜ਼ੋਰ ਨਾਲ। ਉਹਦੇ ਮਗਰ 16 ਵਾ, ਉਹ 57 HP, ਇਹਦੇ ਮਗਰ 18 ਵਾ। ਇਹ 50 HP ਆਉਂਦਾ, ਪਰ ਕੰਮ ਸਾਲਾ 60 ਜਿੰਨਾ ਹੀ ਕਰਦਾ ਵਾ। ਇੱਧਰ ਦਾਦੇ ਪੋਤਰੇ ਦਾ ਮੈਚ ਲੱਗਾ ਵਾ, ਚਲਾਉਂਦੇ ਦੋਵੇਂ ਜਣੇ Tractor. ਵੇਖੋ ਦਾਦੇ ਪੋਤਰੇ ਦਾ ਪਿਆਰ, ਦੋਵੇਂ ਇਕੱਠੇ ਜਣੇ ਰਲ ਕੇ ਤੇ ਵਾਹੁਣ ਡਏ ਆ। ਬਸ ਇਹ Video ਵੇਖ ਕੇ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕਮੈਂਟ ਕਰ ਦਿਓ। Video ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਰੂਰ ਆਪਣੇ ਮੰਮੀ ਡੈਡੀ ਦਾ ਧਿਆਨ ਜਰੂਰ ਰੱਖਿਆ ਕਰੋ। ਜੀਂਦੇ ਵੱਸਦੇ ਰਹੋ, ਰੱਬ ਰਾਖਾ। ਮਿਲਦੇ ਹਾਂ ਅਗਲੀ Video 'ਚ। ਆ ਗਈ, ਆ ਗਈ, ਐ ਨੂੰ ਕੀ? ਉਧਰ ਆ ਰਹੇ ਸਾਡੇ ਚੀਮਾ ਸਾਹਿਬ, ਗੁੱਡ ਬਾਏ। ਮਿਲਦੇ ਹਾਂ ਅਗਲੀ Video 'ਚ।